ਇਹ ਮਸਜਿਦ ਦਾ ਗੇਟ ਹੈ ਮਾਰਵੇ ਦਾ, ਮਸਜਿਦ ਦਾ ਗੇਟ ਹੈ, ਠੀਕ ਹੈ। ਇਹ ਖੂਹ ਹੈ ਮਸਜਿਦ ਦੇ ਮੂਹਰੇ, ਠੀਕ ਹੈ ਜੀ। ਮਸਜਿਦ ਦੇ ਅੱਗੇ ਇਹ ਖੂਹ ਹੈ ਮਸਜਿਦ ਦਾ। ਮਸਜਿਦ ਹੈ ਮਾਰਵੇ ਦੀ, ਠੀਕ ਹੈ। ਮੈਂ ਪਿਛਲੇ ਪਾਸੇ ਖੜਿਆ, ਇਹ ਮਾਰਵੇ ਦੀ ਮਸਜਿਦ। ਦੇਸ਼ ਵਿਦੇਸ਼ ਦੀਆਂ ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ। ਤੇ ਅੱਜ ਮੈਂ ਦੋ ਸਾਲ ਬਾਅਦ, ਦੋ ਸਾਲ ਤੇ ਵੀ ਉੱਪਰ ਹੋ ਗਿਆ, ਤੇ ਵੀਡੀਓ ਲੱਗਿਆ ਬਣਾਉਣ। ਪਿੰਡ ਹੈ ਮਾਰਵਾ, ਮਾਰਵੇ ਦੇ ਵਿੱਚ ਜਾ ਰਹੇ ਹਾਂ। ਮਾਰਵਾ ਭੰਗੂਆਂ ਵੀ ਕਹਿੰਦੇ, ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਤਹਿਸੀਲ ਬੱਸੀ ਪਠਾਣਾ ਦੇ ਵਿੱਚ ਹੈ ਇਸ ਟਾਈਮ। ਸੰਤਾਲੀ ਦੇ ਵੇਲੇ ਰਿਆਸਤ ਪਟਿਆਲਾ ਦਾ ਪਿੰਡ ਸੀ ਇਹ। ਤੇ ਇਸ ਟਾਈਮ ਮੈਂ ਖੜਿਆ ਬੱਸੀ ਪਠਾਣਾ ਤੋਂ ਖਰੜ ਰੋਡ, ਇਹ ਵਿਚਕਾਰ ਦਾ ਰੋਡ ਹੈ ਇੱਕ, ਜਿਹੜਾ ਵਾਇਆ ਆਨੰਦਪੁਰ ਕਲੌੜ ਨੂੰ ਜਾਂਦਾ। ਇਹ ਗਿਆਨੀ ਦਿੱਤ ਸਿੰਘ ਮਾਰਗ ਵੀ ਕਹਿੰਦੇ ਇਹਨੂੰ, ਕਿਉਂਕਿ ਗਿਆਨੀ ਦਿੱਤ ਸਿੰਘ ਉਹ ਆਨੰਦਪੁਰ ਕਲੌੜ ਦੇ ਸੀ। ਅੱਗੇ ਪਿੰਡ ਆਉਂਦਾ ਆਨੰਦਪੁਰ ਕਲੌੜ। ਤੇ ਚੱਲਦੇ ਚੱਲਦੇ ਇਹ ਮੋੜ 'ਤੇ ਆ ਗਏ ਅਸੀਂ। ਇੱਧਰ ਆਨੰਦਪੁਰ ਕਲੌੜ ਹੈ, ਅੱਗੇ ਫਿਰ ਖਰੜ ਨੂੰ ਨਿਕਲ ਜਾਂਦਾ ਰਸਤਾ, ਤੇ ਥੋੜ੍ਹਾ ਟੱਚ ਕਰਦਾ ਫਿਰ ਇਹ ਮੋਰਿੰਡਾ ਰੋਡ ਨੂੰ, ਚੁੰਨੀ ਮੋਰਿੰਡਾ ਰੋਡ ਨੂੰ। ਇਸ ਟਾਈਮ ਮੈਂ ਖੜ੍ਹਿਆ ਏ ਭੰਗੂਆਂ ਦੇ ਬੱਸ ਸਟੈਂਡ 'ਤੇ। ਇਹ ਬੋਰਡ ਵੀ ਲੱਗਿਆ ਵਾ ਭੰਗੂਆਂ ਦਾ, ਦਰਸਾਉਂਦਾ ਇਹ ਵੀ ਇਹ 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 ਮੋੜ ਹੈ ਜਿਹੜਾ ਇਹ ਭੰਗੂਆਂ ਨੂੰ ਜਾਂਦਾ। ਇਹ ਪੌਣੇ ਦੋ ਕਿਲੋਮੀਟਰ ਹੈ ਸ਼ਾਇਦ ਇੱਥੇ ਤੇ ਭੰਗੂਆਂ, ਕਿਉਂਕਿ ਇੱਕ ਪੁਆਇੰਟ ਸੱਤ ਜ਼ੀਰੋ ਕਿਲੋਮੀਟਰ ਲਿਖਿਆ ਹੋਇਆ ਭੰਗੂਆਂ ਇੱਥੋਂ, ਠੀਕ ਹੈ ਜੀ। ਇਹ ਰੋਡ ਜਾਂਦਾ ਹੈ ਭੰਗੂਆਂ ਨੂੰ। ਤੇ ਅੱਜ ਕੱਲ੍ਹ ਡਿਵੈਲਪਮੈਂਟ ਬਹੁਤ ਹੋ ਗਈ ਆ। ਦੇਖੋ ਹੁਣ ਦੁਕਾਨਾਂ ਵੀ ਬਣ ਗਈਆਂ ਇੱਥੇ, ਸ਼ਾਇਦ ਕਿਸੇ ਟਾਈਮ ਸੰਤਾਲੀ ਦੇ ਟਾਈਮ ਸ਼ਾਇਦ ਨਹੀਂ ਵੀ ਹੋਣਗੀਆਂ। ਤੇ ਬੱਸ ਸਟੈਂਡ ਵੀ ਬਣਿਆ ਵਾ, ਇਹ ਉੱਪਰ ਮਿਟ ਗਿਆ ਹੁਣ, ਭੰਗੂਆਂ ਲਿਖਿਆ ਵਾ, ਭੰਗੂਆਂ ਦਾ ਤੰਗੂਆਂ ਲਿਖ ਹੋਇਆ ਵਾ ਦੇਖਦੇ। ਤੇ ਬੜੇ ਸਾਫ ਵਧੀਆ ਬੱਸ ਸਟੈਂਡ ਬਣਾਇਆ ਵਾ, ਉੱਚੀ ਜਗ੍ਹਾ 'ਤੇ, ਸਾਫ ਸਫਾਈ ਹੈ ਬੜੀ ਵਧੀਆ ਇੱਥੇ। ਤੇ ਆਪਾਂ ਨੇ ਜਾਣਾ ਹੈ ਮਾਰਵਾ। ਰਾਤੀ ਮੇਰੇ ਇੱਕ ਦੋਸਤ ਦੇ ਜਰਮਨ ਤੋਂ ਕਾਲ ਆਈ ਸੀ, ਕਹਿੰਦੇ ਵੀ ਸਾਨੂੰ ਮਾਰਵਾ ਦਿਖਾਓ, ਉਹਨਾਂ ਦੇ ਵਡੇਰੇ ਮਾਰਵੇ ਤੋਂ ਗਏ ਵੇ, ਤੇ ਆਪਾਂ ਮਾਰਵੇ ਚੱਲਣਾ ਹੈ। ਮਾਰਵਾ ਵੱਡਾ ਪਿੰਡ ਹੈ, ਭੰਗੂਆਂ ਕਹਿੰਦੇ ਛੋਟਾ ਪਿੰਡ ਹੈ। ਮੈਂ ਨੈੱਟ 'ਤੇ ਚੈੱਕ ਵੀ ਕੀਤਾ ਸੀ, ਭੰਗੂਆਂ ਛੋਟਾ ਪਿੰਡ ਹੈ, ਮਾਰਵਾ ਵੱਡਾ ਪਿੰਡ ਹੈ। ਤੇ ਮਾਰਵੇ ਆਪਾਂ ਹੁਣ ਜਾਣਾ ਹੈ। ਅੱਗੇ ਮਾਰਵੇ ਨੂੰ ਜਾਣ ਲਈ ਰਸਤਾ ਸ਼ਾਇਦ ਅੱਗੇ ਇੱਕ ਚੌਂਕ ਪੈਂਦਾ, ਉੱਥੋਂ ਜਾਂਦਾ ਏ। ਠੀਕ ਹੈ ਜੀ। ਕੋਟਲਾ ਸ਼ਾਇਦ ਲਾਗ ਪਿੰਡ, ਇੱਕ ਪਾਸੇ ਕੋਟਲਾ ਗਪਾਲੋਂ, ਦੂਜੀ ਸਾਈਡ ਦੇ ਵਿੱਚ ਮਾਰਵਾ ਏ। ਇਸ ਤਰਫ ਖਰੜ ਪੈਂਦਾ ਏ। ਉਹ ਗੱਡੀ ਨਾ ਆ ਰਹੀ ਹੈ ਇੱਕ ਅੱਗੇ, ਉਹ ਖਰੜ ਤੋਂ ਆ ਰਹੀ ਹੈ, ਖਰੜ ਸਾਈਡ ਤੋਂ। ਅਨੰਦਪੁਰ ਕਲੋੜ ਤੋਂ ਵੀ ਹੋ ਸਕਦੀ ਹੈ, ਕਿਉਂਕਿ ਅਨੰਦਪੁਰ ਕਲੋੜ ਥੋੜ੍ਹਾ ਦੂਰ ਹੈ। ਅਤੇ ਮੌਸਮ ਥੋੜ੍ਹਾ ਖਰਾਬ ਹੈ ਇੱਥੇ ਦਾ, ਬਾਰਿਸ਼ ਹੋ ਗਈ ਸੀ। ਮੈਂ ਫਤਿਹਗੜ੍ਹ ਸਾਹਿਬ ਤੋਂ ਬਸੀ ਆਇਆ, ਬਸੀ ਤੋਂ ਫਿਰ ਇਹ ਰੋਡ ਨੂੰ ਪਿਆ ਮੈਂ ਫਿਰ। ਠੀਕ ਹੈ ਜੀ। ਬਹੁਤ ਵਧੀਆ ਪਿੰਡ ਹੈ ਇੱਧਰ ਇਲਾਕਾ। ਦੇਖੋ ਖੇਤਾਂ ਦੇ ਵਿੱਚ ਕਿੰਨੀਆਂ ਸੋਹਣੀਆਂ ਸੋਹਣੀਆਂ ਕੋਠੀਆਂ ਪਾਈਆਂ ਪਈਆਂ, ਵੱਡੀਆਂ ਕਰਕੇ ਦਿਖਾਉਂਦੇ ਤੁਹਾਨੂੰ। ਇਹ ਦੇਖੋ ਜੀ ਭੰਗੂਆਂ ਦੀਆਂ ਕੋਠੀਆਂ ਖੇਤਾਂ ਦੇ ਵਿੱਚ ਜਿਹੜੀਆਂ ਬਣੀਆਂ ਪਈਆਂ। ਠੀਕ ਹੈ ਜੀ। ਕੁਛ ਦੂਰ ਹੈ, ਇਹ ਦਿਖਦੀਆਂ ਨਹੀਂ। ਇਹ ਦੇਖੋ, ਇਹ ਬਹੁਤ ਸੋਹਣੀਆਂ ਸੋਹਣੀਆਂ ਕੋਠੀਆਂ, ਜ਼ਮੀਨਾਂ ਬਹੁਤ ਵਧੀਆ ਇੱਧਰ ਦੀਆਂ। ਸੂਏ ਦਾ ਪਾਣੀ ਵੀ ਲੱਗਦਾ ਅਤੇ ਮੋਟਰਾਂ 'ਤੇ ਜ਼ਿਆਦਾ ਕੰਮ ਚੱਲਦਾ ਸਾਡੇ ਇੱਧਰ। ਪਾਣੀ ਦੀਆਂ ਮੋਟਰਾਂ, ਪਾਣੀ ਕਹਿੰਦੇ ਡੂੰਘੇ ਹੋ ਗਏ, ਡੂੰਘੇ ਆਪੇ ਹੋਣੇ। ਅਤੇ ਆਪਾਂ ਚੱਲਦੇ ਹਾਂ ਅੱਗੇ, ਦੇਖਦੇ ਹਾਂ। ਹਾਂ, ਗੋਪਾਲੋਂ ਕੋਟਲੇ ਵਾਲੇ ਚੌਂਕ 'ਤੇ ਖੜ੍ਹ ਕੇ ਆਪਾਂ ਥੋੜ੍ਹਾ ਵਿਊ ਬਣਾਵਾਂਗੇ। ਠੀਕ ਹੈ ਜੀ। ਜੀ ਹੁਣ ਇਸੇ ਰੋਡ 'ਤੇ ਨਾ ਅਸੀਂ ਥੋੜ੍ਹਾ ਅੱਗੇ ਆ ਗਏ, ਦੋ ਕੁ ਕਿਲੋਮੀਟਰ ਅੱਗੇ ਭੰਗੂਆਂ ਵਾਲੇ ਮੋੜ ਤੋਂ, ਅਤੇ ਇਸ ਟਾਈਮ ਅਸੀਂ ਪਹੁੰਚ ਗਏ ਹਾਂ ਰਾਮਗੜ੍ਹ ਦਾ ਬੱਸ ਸਟੈਂਡ ਹੈ। ਇਹ ਤੁਸੀਂ ਦੇਖੋ, ਬਹੁਤ ਪੁਰਾਣਾ ਪਿੱਪਲ ਹੈ, ਪਿੱਪਲ ਦੇ ਵਿੱਚ ਬਰੋਟਾ, ਅਤੇ ਇਹ ਬੜੀ ਰਮਣੀਕ ਜਿਹੀ ਜਗ੍ਹਾ ਏ। ਅਤੇ ਬੱਸ ਸਟੈਂਡ ਬਣਿਆ ਵਾ, ਥੋੜ੍ਹਾ ਢਹਿ ਗਿਆ ਇਹ। ਰਾਮਗੜ੍ਹ ਪਿੰਡ ਪੈਂਦਾ, ਅੱਡਾ ਰਾਮਗੜ੍ਹ ਲਿਖਿਆ ਵਾ। ਅਤੇ ਇਹਦੇ ਵਿੱਚ ਖਾਸੀਅਤ ਇਹ ਹੈ ਵੀ ਇੱਥੇ ਅਜੇ ਵੀ ਨਲਕਾ ਹੈਗਾ ਏ। ਆਹ ਨਲਕਾ ਦਿਖਾਉਂਦੇ ਤੁਹਾਨੂੰ। ਆਹ ਦੇਖੋ ਨਲਕਾ ਹੈਗਾ। ਅਤੇ ਇੱਥੇ ਨਾ ਤਿਕੋਣਾ ਜਿਹਾ ਇਹ ਰਸਤਾ, ਅਤੇ ਇੱਥੇ ਇੱਕ ਪਾਸੇ ਪਾਣੀ ਆ ਰਿਹਾ ਏ, ਕਿਸੇ ਨਹਿਰ ਚੋਂ ਆ ਰਿਹਾ ਹੋਏਗਾ, ਇਹ ਸੂਆ ਬਣਿਆ ਵਾ। ਅਤੇ ਇੱਕ ਪਾਣੀ ਫਿਰ ਇੱਧਰ ਨੂੰ ਛੁੱਟ ਗਿਆ, ਇਹ ਇੱਕ ਪਾਣੀ ਇੱਧਰੋਂ ਆ ਰਿਹਾ। ਅਤੇ ਇਹ ਤਿਕੋਣੀ ਜਿਹੀ ਜਗ੍ਹਾ ਏ ਜਿੱਥੇ ਅਸੀਂ ਖੜ੍ਹੇ ਹਾਂ। ਇੱਕ ਪਾਣੀ ਇੱਧਰ ਨੂੰ ਜਾਂਦਾ, ਇਹ ਕਿੱਥੇ ਜਾਂਦਾ ਅੱਗੇ ਪਤਾ ਨਹੀਂ ਲੱਗਦਾ, ਹੁਣ ਵੀ ਪੁੱਛਣਾ ਪੈਣਾ ਇੱਥੇ ਕਿਸੇ ਨੂੰ, ਕੋਈ ਆਏਗਾ ਇੱਥੇ ਬਜ਼ੁਰਗ ਜਾਂ ਕੋਈ ਹੋਰ ਸਿਆਣਾ ਬੰਦਾ ਇਸ ਇਲਾਕੇ ਦਾ, ਫੇਰ ਅਸੀਂ ਦਿਖਾ ਦਾਂਗੇ। ਠੀਕ ਹੈ ਜੀ। ਅਤੇ ਇਹ ਰੋਡ ਉਹੀ ਹੈ ਬਸੀ ਤੋਂ ਜਿਹੜਾ ਖਰੜ ਨੂੰ ਜਾਂਦਾ ਵਾਇਆ ਅਨੰਦਪੁਰ ਕਲੋੜ। ਠੀਕ ਹੈ ਜੀ। ਇਹ ਵੀ ਪਾਣੀ ਜਾ ਰਿਹਾ ਦੇਖੋ। ਠੀਕ ਹੈ ਜੀ। ਇੱਧਰ ਅਨੰਦਪੁਰ ਕਲੋੜ ਹੈ। ਆਪਾਂ ਮਾਰਵੇ ਜਾਣਾ ਹੈ, ਮੇਨ ਸਾਡਾ ਜਿਹੜਾ ਟਾਰਗੇਟ ਹੈ ਉਹ ਮਾਰਵੇ ਦਾ, ਮਾਰਵਾ ਪਿੰਡ ਦੇਖਣਾ ਆਪਾਂ ਨੇ। ਜਾਂਦਾ ਇਹ ਖਰੜ ਨੂੰ, ਅੱਗੇ ਅਨੰਦਪੁਰ ਕਲੋੜ, ਅਤੇ ਇਹ ਬੱਸ ਸਟੈਂਡ ਹੈ ਮਾਰਵੇ ਦਾ।
ਤੇ ਇਹ ਬੱਸ ਸਟੈਂਡ ਹੈ ਕੋਟਲੇ ਦਾ, ਕੋਟਲਾ ਗੋਪਾਲੋਂ ਵੀ ਕਹਿੰਦੇ, ਠੀਕ ਹੈ ਜੀ। ਅੱਗੇ ਆ ਰਸਤਾ ਚਲੇ ਜਾਂਦਾ ਨਗਾਵਾਂ ਨੂੰ, ਨਗਾਵਾਂ ਤੇ ਕੋਟਲਾ। ਇੱਧਰ ਉਹ ਰੋਡ ਮੁੜਦਾ ਏ, ਉਹ ਚਲੇ ਜਾਂਦਾ ਅੱਧੇ ਕਿਲੋਮੀਟਰ ਤੇ ਪਿੰਡ ਮਾਰਵਾ, ਠੀਕ ਹੈ ਜੀ। ਤੇ ਤੁਹਾਨੂੰ ਦਿਖਾ ਦਿੰਦੇ ਹਾਂ, ਬੋਰਡ ਲੱਗਿਆ ਵਾ। ਬਾਈ ਕਹਿੰਦੇ ਬੋਰਡ ਦਿਖਾਇਓ ਜ਼ਰੂਰ। ਆਹ ਲਓ ਜੀ, ਇੱਕ ਪਾਸੇ ਕੋਟਲਾ ਨਗਾਵਾਂ ਤੇ ਦੂਜੇ ਪਾਸੇ ਮਾਰਵਾ, ਠੀਕ ਹੈ ਜੀ। ਇਹ ਸਾਹਮਣੇ ਵਾਲਾ ਇਹ ਇਹ ਮਾਰਵੇ ਨੂੰ ਜਾਂਦਾ। ਅੱਗੇ ਚੱਲਦੇ ਸੀ ਮਾਰਵੇ। ਇਹ ਹੈ ਜੀ ਪਿੰਡ ਮਾਰਵੇ ਦਾ ਗੁਰਦੁਆਰਾ ਸਾਹਿਬ, ਠੀਕ ਹੈ ਜੀ। ਅਸੀਂ ਪਿੰਡ ਦੇ ਬਿਲਕੁਲ ਕੋਲ ਖੜ੍ਹੇ ਹਾਂ, ਸਾਹਮਣੇ ਪਿੰਡ ਵੀ ਦਿਖਦਾ, ਜਿੱਧਰ ਮੋਟਰਸਾਈਕਲ ਗਿਆ ਦਿਖ ਦੇਖ ਸਕਦੇ ਤੁਸੀਂ। ਇਹ ਗੁਰਦੁਆਰਾ ਸਾਹਿਬ ਹੈ ਪਿੰਡ ਮਾਰਵਾ। ਭੰਗੂਆਂ ਇੱਥੋਂ ਦੂਰ ਹੈ ਥੋੜ੍ਹਾ, ਢਾਈ ਕਿਲੋਮੀਟਰ ਦੂਰ ਹੀ ਤੇ, ਠੀਕ ਹੈ ਜੀ। ਇਹ ਜੀ ਮਾਰਵੇ ਦੀ ਲਹਿੰਦੇ ਪਾਸੇ ਦੀ ਫਿਰਨੀ, ਤੇ ਆ ਖੰਭਿਆਂ ਦੇ ਕੋਲ ਤੇ ਜਿਹੜੀ ਗਲੀ ਮੁੜਦੀ ਹੈ, ਇਹਦੇ ਵਿੱਚ ਇਹ ਮਸਜਿਦ, ਠੀਕ ਹੈ ਜੀ। ਇਹ ਪਿੰਡ ਤੁਸੀਂ ਦੇਖ ਰਹੇ ਆ ਮਾਰਵਾ, ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਠੀਕ ਹੈ ਜੀ। ਆ ਇੱਕ ਮੋਟਰ ਵੀ ਲੱਗੀ ਵੀ ਇੱਥੇ ਪਾਣੀ ਦੀ। ਇਹ ਮਸਜਿਦ ਦਾ ਗੇਟ ਹੈ ਮਾਰਵੇ ਦਾ, ਮਸਜਿਦ ਦਾ ਗੇਟ, ਠੀਕ ਹੈ। ਇਹ ਖੂਹ ਹੈ ਮਸਜਿਦ ਦੇ ਮੂਹਰੇ, ਠੀਕ ਹੈ ਜੀ। ਮਸਜਿਦ ਦੇ ਅੱਗੇ ਇਹ ਖੂਹ ਹੈ ਮਸਜਿਦ ਦਾ। ਮਸਜਿਦ ਹੈ ਮਾਰਵੇ ਦੀ, ਠੀਕ ਹੈ। ਮੈਂ ਪਿਛਲੇ ਪਾਸੇ ਖੜ੍ਹਿਆ, ਇਹ ਮਾਰਵੇ ਦੀ ਮਸਜਿਦ। ਇਹ ਰਸਤਾ ਜਾਂਦਾ ਮਾਰਵੇ ਤੋਂ ਭੰਗੂਆਂ ਨੂੰ, ਢਾਈ ਕਿਲੋਮੀਟਰ ਤੇ ਪਿੰਡ ਹੈ ਭੰਗੂਆਂ, ਠੀਕ ਹੈ ਜੀ।